ਇਹ ਪੰਦਰਾਂ ਲੱਖ ਰੁਪਈਆ ਕਰਜ਼ਾ ਤਾਂ ਹੁਣ ਲਹਿ ਗਿਆ, ਪਰ ਹੁਣ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਦੱਸਣਾ ਕਿ ਇਹ ਕਿਵੇਂ ਲਿਹਾ ਵਾ। ਤੁਸੀਂ ਵੀ ਲਾਹ ਸਕਦੇ ਹੋ ਆਪਣੀ ਜ਼ਿੰਦਗੀ ਵਿੱਚ ਕੋਈ ਵੀ ਕਰਜ਼ਾ ਵਾ, ਚਾਹੇ ਉਹ ਕਿਸੇ ਬੈਂਕ ਦਾ ਕਰਜ਼ਾ, ਚਾਹੇ ਕਿਸੇ ਆੜ੍ਹਤੀਏ ਦਾ ਕਰਜ਼ਾ, ਚਾਹੇ ਕਿਸੇ ਯਾਰ ਮਿੱਤਰ ਭੈਣ ਭਰਾ ਤੋਂ ਫੜੇ ਹੋਏ ਪੈਸੇ ਆ, ਚਾਹੇ ਬੈਂਕ ਦੀ ਈ ਐਮ I ਆ, ਤੁਸੀਂ ਵੀ ਲਾਹ ਸਕਦੇ ਹੋ। ਮੇਰੇ ਤੋਂ ਸ਼ੁਰੂ ਦੇ ਵਿੱਚ ਜੋ ਗਲਤੀਆਂ ਹੋਈਆਂ ਸੀਗੀਆਂ, ਉਹ ਆਪਾਂ ਅਕਸਰ ਸਾਰੀ ਦੁਨੀਆ ਹੀ ਕਰਦੀ ਆ, ਕਿਉਂਕਿ ਜਿੰਨਾ ਵੀ ਆਪਣੇ ਸਿਰ ਤੇ ਕਰਜ਼ਾ ਹੁੰਦਾ, ਆਪਾਂ ਉਹਨੂੰ ਇੱਕ ਬੋਝ ਮੰਨ ਕੇ ਜਿਉਂਦੇ ਹਾਂ। ਕਦੇ ਵੀ ਆਪਾਂ ਖੁਸ਼ ਹੋ ਕੇ ਜ਼ਿੰਦਗੀ ਨਹੀਂ ਕੱਢਦੇ ਪਏ, ਆਪਾਂ ਹਮੇਸ਼ਾ ਦਬਦਬੇ ਰਹਿੰਦੇ ਆ ਕਿ ਆਪਣੇ ਸਿਰ ਤੇ ਇੱਕ ਟੈਨਸ਼ਨ ਰਹਿੰਦੀ ਹੈ ਕਿ ਯਾਰ ਫਲਾਨੇ ਦੇ ਪੈਸੇ ਦੇਣੇ ਨੇ, ਉਹਦੇ ਪੈਸੇ ਦੇਣੇ ਨੇ, ਆ ਬੈਂਕ ਦੀ ਈ ਐਮ I ਆ ਗਈ। ਤੇ ਮੇਰੇ ਨਾਲ ਵੀ ਇਦਾਂ ਹੀ ਹੁੰਦਾ ਸੀਗਾ ਕਿ ਮੈਂ ਜ਼ਿੰਦਗੀ ਵਿੱਚ ਜਿੰਨਾ ਸੋਚਣਾ ਕਿ ਮੈਂ ਇੰਨਾ ਆਹ ਕਰੂੰਗਾ, ਇਦਾਂ ਕਰੂੰਗਾ, ਇਦਾਂ ਕਰਜ਼ਾ ਲਾਹ ਦੂੰਗਾ, ਪਰ ਹਰ ਚੀਜ਼ ਵਿੱਚ, ਹਰ ਗੱਲ ਦੇ ਵਿੱਚ ਮੇਰੇ ਇੱਕੋ ਹੀ ਸ਼ਬਦ ਮੇਰੀ ਜ਼ੁਬਾਨ ਤੇ ਹੁੰਦਾ ਸੀ, ਉਹ ਸੀ ਕਰਜ਼ਾ। ਹਾਲਾਂਕਿ ਮੈਂ ਤਾਂ ਲਾਹੁਣਾ ਚਾਹੁੰਦਾ ਸੀ, ਪਰ ਉਹ ਲਹਿਣ ਦੀ ਬਜਾਏ ਹੋਰ ਚੜ੍ਹਦਾ ਗਿਆ, ਕਿਉਂਕਿ ਮੈਂ ਕਰਜ਼ੇ ਨੂੰ ਤਾਂ ਆਕਰਸ਼ਿਤ ਕਰਦਾ ਪਿਆ ਸੀ। ਹੁਣ ਦਾ ਸੀਕਰੇਟ ਬੁੱਕ ਦੇ ਵਿੱਚ ਵੀ ਇਹੀ ਗੱਲ ਲਿਖੀ ਗਈ ਆ ਕਿ ਜਿਹੜੇ ਆਪਣੇ ਇਨਸਾਨ ਦੇ ਵਿੱਚ ਦੋ ਦਿਮਾਗ ਨੇ, ਕੌਨਸ਼ੀਅਸ ਮਾਈਂਡ ਤੇ ਸਬਕੌਨਸ਼ੀਅਸ ਮਾਈਂਡ। ਕੌਨਸ਼ੀਅਸ ਮਾਈਂਡ ਉਹ ਆ ਜਿਹਦੇ ਨਾਲ ਆਪਾਂ ਹੁਣ ਗੱਲ ਕਰਦੇ ਆ, ਮੈਂ ਵੀਡੀਓ ਰਿਕਾਰਡ ਕਰਦਾ, ਮੈਂ ਗੱਲ ਕਰਦਾ ਪਿਆ ਵਾਂ, ਮੈਂ ਮੇਰੇ ਜੋ ਮੇਰੇ ਦਿਮਾਗ ਦੇ ਵਿੱਚ ਗੱਲ ਆ ਰਹੀ ਆ ਕਿ ਮੈਂ ਤੁਹਾਡੇ ਨਾਲ ਕੀ ਗੱਲਾਂ ਕਰਨੀਆਂ ਨੇ, ਉਹ ਸਬਕੌਨਸ਼ੀਅਸ ਮਾਈਂਡ ਨਹੀਂ ਕਰਦਾ, ਉਹ ਕੌਨਸ਼ੀਅਸ ਮਾਈਂਡ ਕਰਦਾ ਵਾ। ਤੇ ਜਿਹੜਾ ਸਬਕੌਨਸ਼ੀਅਸ ਮਾਈਂਡ ਆ, ਸਬਕੌਨਸ਼ੀਅਸ ਮਾਈਂਡ ਆਪਣੇ ਸਿਰ ਦਾ ਉੱਪਰ ਵਾਲਾ ਦਿਮਾਗ ਹੁੰਦਾ ਵਾ, ਜਿਹਦੇ ਵਿੱਚ ਵਿਚਾਰ ਆਉਂਦੇ ਨੇ। ਹੁਣ ਆਪਾਂ ਗੱਲ ਕਰਦੇ ਪਏ ਆ, ਤੁਸੀਂ ਮੇਰੀ ਵੀਡੀਓ ਵੇਖਦੇ ਪਏ ਹੋ, ਪਰ ਤੁਹਾਡੇ ਦਿਮਾਗ ਦੇ ਵਿੱਚ ਕੁਝ ਵਿਚਾਰ ਚੱਲਦੇ ਪਏ ਨੇ ਜਿਹੜੇ ਕਿ ਤੁਹਾਡੇ ਸਬਕੌਨਸ਼ੀਅਸ ਮਾਈਂਡ ਦੇ ਵਿੱਚ ਚੱਲਦੇ ਪਏ ਨੇ। ਹੁਣ ਸਬਕੌਨਸ਼ੀਅਸ ਮਾਈਂਡ ਕੀ ਕੰਮ ਕਰਦਾ ਵਾ? ਜਦੋਂ ਆਪਾਂ ਰਾਤ ਨੂੰ ਸੌਂ ਜਾਂਦੇ ਆ, ਆਪਣੇ ਸੁੱਤੇ ਪਿਆਂ ਨੂੰ ਆਪਾਂ ਨੂੰ ਸਾਹ ਆਉਂਦੇ ਆ, ਉਹ ਸਬਕੌਨਸ਼ੀਅਸ ਹੀ ਰੱਖਦਾ ਵਾ। ਆਪਣੇ ਸਾਹ ਚੱਲਦੇ ਆ, ਆਪਾਂ ਨੂੰ ਰਾਤ ਨੂੰ ਸੁਪਨੇ ਆਉਂਦੇ ਆ, ਸੁਪਨਿਆਂ ਨੂੰ ਉਹ ਹਕੀਕਤ ਮੰਨਦਾ ਵਾ। ਉਹ ਸਿੱਧਾ ਇੰਨਾ ਕੁ ਜ਼ਿਆਦਾ ਭੋਲਾ ਬੰਦਾ ਵਾ ਨਾ ਕਿ ਉਹਨੂੰ ਇਹ ਨਹੀਂ ਪਤਾ ਕਿ ਇਹ ਰੀਅਲਟੀ ਆ ਜਾਂ ਇਹ ਸੱਚ ਕਹਿ ਰਿਹਾ ਜਾਂ ਉਹ ਝੂਠ ਕਹਿ ਰਿਹਾ। ਉਹਨੇ ਤਾਂ ਤੁਹਾਡੀ ਉਹ ਗੱਲ ਨੂੰ ਸੱਚ ਹੀ ਮੰਨਣਾ, ਚਾਹੇ ਤੁਸੀਂ ਉਹਨੂੰ ਕਿਸੇ ਵੀ ਤਰੀਕੇ ਨਾਲ ਮਰਜ਼ੀ ਸਮਝਾਈ ਚੱਲੋ। ਉਹਨੂੰ ਨਾ ਸ਼ਬਦ ਸਮਝ ਨਹੀਂ ਆਉਂਦਾ। ਜਿੱਦਾਂ ਕਿ ਮੈਂ ਆਪਣੇ ਹੁਣ ਤੱਕ ਦੀ ਲਾਈਫ ਦੇ ਵਿੱਚ ਇਹ ਗੱਲ ਕਹਿੰਦਾ ਸੀ ਕਿ ਮੈਂ ਕਰਜ਼ਾ ਨਹੀਂ ਯਾਰ ਚਾਹੁੰਦਾ, ਮੈਂ ਕਰਜ਼ੇ ਤੋਂ ਬਾਹਰ ਆਉਣਾ ਚਾਹੁੰਦਾ ਵਾਂ, ਮੈਂ ਆਪਣੀ ਜ਼ਿੰਦਗੀ ਨੂੰ ਐਂ ਕਰਨਾ ਚਾਹੁੰਦਾ, ਪਰ ਇਸ ਸਬਕੌਂਸ਼ੀਅਸ ਮਾਈਂਡ ਨੂੰ ਇਹ ਨਹੀਂ ਪਤਾ ਕਿ ਇਹ ਨਾ ਨਾ ਕਹਿੰਦਾ, ਉਹ ਸਿਰਫ ਸ਼ਬਦ ਸਮਝਦਾ ਕਰਜ਼ਾ। ਹੁਣ ਕਰਜ਼ੇ ਨੂੰ ਹੀ ਮੈਂ ਆਕਰਸ਼ਿਤ ਕਰਦਾ ਸੀਗਾ ਤੇ ਕਰਜ਼ਾ ਹੀ ਮੇਰੀ ਜ਼ਿੰਦਗੀ ਦੇ ਵਿੱਚ ਆਉਂਦਾ ਗਿਆ, ਚਾਹੇ ਉਹ ਕਿਸੇ ਵੀ ਤਰੀਕੇ ਨਾਲ ਆ ਗਿਆ, ਆਪਣੀਆਂ ਗਲਤੀਆਂ ਕਰਕੇ ਆ ਗਿਆ, ਕਿਸੇ ਤੋਂ ਫੜ ਲਿਆ, ਕਿਸੇ ਦਾ ਕੋਈ ਚੀਜ਼ ਲੈ ਲਈ, ਇਦਾਂ ਕਰ ਲਿਆ, ਹਨਾ, ਹੋ ਜਾਂਦਾ ਆ। ਪਰ ਇਹਨੂੰ ਆਪਾਂ ਖੁਦ ਹੀ ਕਵਰ ਕਰ ਸਕਦੇ ਹਾਂ। ਸਭ ਤੋਂ ਪਹਿਲੀ ਗੱਲ ਤਾਂ ਇਹ ਆ ਵੀ ਤੁਸੀਂ ਕਦੇ ਵੀ ਕਰਜ਼ਾ ਸ਼ਬਦ ਨੂੰ ਆਪਣੀ ਜ਼ੁਬਾਨ ਚੋਂ, ਆਪਣੇ ਦਿਮਾਗ ਦੇ ਵਿੱਚੋਂ ਕੱਢ ਹੀ ਦਿਓ ਕਿ ਕਰਜ਼ਾ ਕੋਈ ਚੀਜ਼ ਹੈ। ਕਰਜ਼ੇ ਨੂੰ ਆਕਰਸ਼ਿਤ ਨਹੀਂ ਕਰਨਾ, ਹਮੇਸ਼ਾ ਇਹ ਫੀਲ ਕਰਨਾ ਕਿ ਮੈਂ ਬਿਲਕੁਲ ਫ੍ਰੀ ਹਾਂ, ਮੇਰੇ ਕੋਲ ਬਹੁਤ ਪੈਸੇ ਨੇ, ਮੈਂ ਤਾਂ ਲੋਕਾਂ ਨੂੰ ਗਿਫਟ ਕਰਦਾ ਪੈਸੇ, ਮੇਰੇ ਕੋਲ ਇੰਨੇ ਕੁ ਜ਼ਿਆਦਾ ਪੈਸੇ ਨੇ। ਹੁਣ ਇਸ ਗੱਲ ਨੂੰ ਮੰਨਣਾ, ਯਕੀਨ ਕਰਨਾ ਤਾਂ ਔਖਾ ਲੱਗਦਾ, ਇਹ ਮਜ਼ਾਕ ਜਿਹਾ ਲੱਗਦਾ ਵਾ ਆਪਦੇ ਆਪ ਦੇ ਵਿੱਚ ਵੀ ਯਾਰ ਜਦੋਂ ਆਪਣੇ ਕੋਲੇ ਪੈਸੇ ਹੈ ਹੀ ਨਹੀਂਗੇ ਤੇ ਆਪਾਂ ਕਿਵੇਂ ਕਹਿ ਸਕਦੇ ਹਾਂ ਕਿ ਮੇਰੇ ਕੋਲ ਬਹੁਤ ਪੈਸੇ ਨੇ, ਮੈਂ ਲੋਕਾਂ ਨੂੰ ਪੈਸੇ ਦਿੰਦਾ ਵਾ ਨਾ।
ਤੇ ਹਮੇਸ਼ਾ ਇੱਕ ਚੀਜ਼ ਨੂੰ ਫੀਲ ਕਰਨਾ ਆ ਕਿ ਤੁਸੀਂ ਆਪਣੀ ਉਹ ਜ਼ਿੰਦਗੀ ਨੂੰ ਸੋਚੋ ਕਿ ਜਦੋਂ ਤੁਹਾਡੇ ਸਿਰ ਤੇ ਕੋਈ ਕਰਜ਼ਾ ਨਹੀਂ ਸੀ, ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਿਵੇਂ ਰਹਿੰਦੇ ਸੀ, ਕਿਹੜੀ ਉਹ ਮੌਜ ਮਸਤੀ ਸੀ, ਕਿਹੜੇ ਆਪਣੇ ਯਾਰਾਂ ਦੋਸਤਾਂ ਨਾਲ ਗੱਲ ਕਰਦੇ ਸੀ, ਕਿਹੜੀ ਤੁਹਾਡੀ ਉਹ ਫੇਵਰੇਟ ਜਗ੍ਹਾ ਸੀ ਜਿੱਥੇ ਤੁਸੀਂ ਜਾਂਦੇ ਸੀ ਘੁੰਮਣ ਵਾਸਤੇ। ਸੋ ਉਹ ਚੀਜ਼ਾਂ ਨੂੰ ਤੁਸੀਂ ਜ਼ਿੰਦਗੀ ਨੂੰ ਅਜਮਾਉਣਾ ਸ਼ੁਰੂ ਕਰੋ। ਮਨ ਦੇ ਵਿੱਚ ਵਿਚਾਰ ਲਿਆਓ ਕਿ ਹੁਣ ਮੇਰੇ ਸਿਰ ਤੇ ਕੋਈ ਕਰਜ਼ਾ ਨਹੀਂ ਹੈਗਾ, ਬਟ ਕਰਜ਼ਾ ਸ਼ਬਦ ਨੂੰ ਲੈ ਕੇ ਨਹੀਂ ਆਉਣਾ ਦਿਮਾਗ ਦੇ ਵਿੱਚ। ਇਹ ਮੰਨਣਾ ਕਿ ਮੈਂ ਬਿਲਕੁਲ ਫ੍ਰੀ ਹੋ ਚੁੱਕਿਆ ਵਾਂ, ਬਹੁਤ ਪੈਸੇ ਨੇ ਮੇਰੇ ਬੈਂਕ ਦੇ ਵਿੱਚ, ਇੰਨੇ ਪੈਸੇ ਨੇ। ਅੱਖਾਂ ਬੰਦ ਕਰਕੇ ਇਹ ਚੀਜ਼ ਨੂੰ ਇਮੇਜਿਨ ਕਰਕੇ ਦੇਖੋ ਕਿ ਤੁਹਾਡੀ ਜਿਹੜੀ ਆ ਮੱਥੇ ਦੀ ਸਕਰੀਨ ਆ, ਇਹ ਮੱਥੇ ਦੀ ਸਕਰੀਨ ਦੇ ਵਿੱਚ ਇਹ ਚੀਜ਼ ਦੇਖਣੀ ਆ ਕਿ ਤੁਸੀਂ ਇੱਕ ਥੀਏਟਰ ਵਾਂਗੂ ਕਿ ਜਦੋਂ ਤੁਹਾਡੇ ਸਿਰ ਕਰਜ਼ਾ ਨਹੀਂ ਸੀ ਤੁਹਾਡੀ ਲਾਈਫ ਕਿਵੇਂ ਦੀ ਸੀ ਤੇ ਹੁਣ ਤੁਹਾਡੇ ਸਿਰ ਤੇ ਜਦੋਂ ਕਰਜ਼ਾ ਵਾ ਤੁਹਾਡੀ ਲਾਈਫ ਕਿਵੇਂ ਦੀ ਆ। ਦਿਮਾਗ ਦੇ ਵਿੱਚ ਸਿਰਫ ਇਹ ਦੇਖੋ ਕਿ ਜਦੋਂ ਤੁਹਾਡੇ ਦਿਮਾਗ ਦੇ ਵਿੱਚ ਇਹ ਚੀਜ਼ ਫ੍ਰੀ ਹੋ ਗਈ ਨਾ ਕਿ ਹੁਣ ਮੇਰੇ ਸਿਰ ਤੇ ਕੋਈ ਕਰਜ਼ਾ ਨਹੀਂ ਹੈਗਾ, ਮੇਰੇ ਕੋਲੇ ਬਹੁਤ ਪੈਸੇ ਨੇ, ਜਦੋਂ ਤੁਸੀਂ ਆਪਣੇ ਦਿਮਾਗ ਦੇ ਵਿੱਚ ਇਹ ਦੇਖੋਗੇ, ਉੱਥੇ ਤੁਸੀਂ ਥੀਏਟਰ ਦੇ ਵਿੱਚ ਆਪਣੀ ਮੱਥੇ ਦੇ ਉੱਤੇ ਇਹ ਦੇਖਣਾ ਕਿ ਹੁਣ ਤੁਹਾਡੀ ਲਾਈਫ ਕਿਵੇਂ ਦੀ ਆ। ਹੁਣ ਜਦੋਂ ਤੁਹਾਡੇ ਸਿਰ ਤੋਂ ਕਰਜ਼ਾ ਉਤਰ ਗਿਆ, ਤੁਸੀਂ ਕਿਵੇਂ ਦਾ ਮਹਿਸੂਸ ਕਰੋਗੇ, ਤੁਸੀਂ ਕਿਵੇਂ ਦੀ ਜ਼ਿੰਦਗੀ ਜਿਓਗੇ, ਕਿਹਦੇ ਨਾਲ ਗੱਲ ਕਰੋਗੇ, ਕਿਹਦੇ ਨਾਲ ਆਪਣੇ ਦਿਲ ਦੀ ਗੱਲ ਦੱਸੋਗੇ, ਕਿਹੜੀ ਜਗ੍ਹਾ ਤੇ ਘੁੰਮਣ ਜਾਓਗੇ, ਮਾਂ-ਬਾਪ ਨਾਲ ਪਹਿਲੀ ਗੱਲਬਾਤ ਕਿਵੇਂ ਕਰੋਗੇ, ਉਹ ਲਾਈਫ ਸਟਾਈਲ ਕਿਵੇਂ ਦਾ ਹੋਊਗਾ, ਕਿਹੜੀ ਗੱਡੀ 'ਚ ਘੁੰਮੋਗੇ, ਉਹ ਸਾਰਾ ਕੁਝ ਤੁਸੀਂ ਆਪਣਾ ਪ੍ਰੈਜ਼ੈਂਟ ਜ਼ਿੰਦਗੀ ਦੇ ਵਿੱਚ, ਹਾਲਾਂਕਿ ਚਲੋ ਉਹ ਜੇ ਉਹ ਚੀਜ਼ ਹਜੇ ਹੋਈ ਨਹੀਂ ਹੈ, ਪਰ ਉਹ ਲਾਈਫ ਨੂੰ ਹੀ ਪ੍ਰੈਜ਼ੈਂਟ ਦੇ ਵਿੱਚ ਜਿਉਣਾ, ਇਹੀ ਇੱਕ ਕਲਾ ਵਾ, ਇਹੀ ਇੱਕ ਗੁਰਮੰਤਰ ਵਾ, ਜਿਹੜੀ ਕਿ ਦਾ ਸੀਕਰਟ ਕਿਤਾਬ, ਮੈਜਿਕ ਬੁੱਕ ਵਗੈਰਾ ਸਾਰਾ ਕੁਝ ਇਹੀ ਸਿਖਾਉਂਦੀ ਆ। ਇਹੀ ਗੁਰਮੰਤਰ ਵਾ ਕਿ ਤੁਸੀਂ ਇਸ ਚੀਜ਼ ਤੋਂ ਬਾਹਰ ਆ ਸਕਦੇ ਹੋ। ਇਹਦੇ ਨਾਲ ਤੁਸੀਂ ਆਪਦੀ ਪੈਸੇ ਵਾਲੀ ਪ੍ਰੋਬਲਮ ਦੇ ਵਿੱਚੋਂ, ਘਰ ਦੇ ਪ੍ਰੋਬਲਮਾਂ ਦੇ ਵਿੱਚੋਂ, ਕਿਸੇ ਨਾਲ ਆਪਣੀ ਬਣਦੀ ਨਹੀਂ ਉਹ ਪ੍ਰੋਬਲਮਾਂ ਦੇ ਵਿੱਚੋਂ, ਤੇ ਕਿਸੇ ਬਿਮਾਰ ਆ ਬੰਦਾ ਕੋਈ ਬਿਮਾਰੀ ਦੇ ਵਿੱਚੋਂ, ਹਨਾ, ਇਹਦੇ ਵਿੱਚ ਬਹੁਤ ਜਿੰਨਾ ਵੀ ਆਪਣੀ ਜ਼ਿੰਦਗੀ ਦੇ ਵਿੱਚ ਚੰਗੇ ਕਰਮ ਜਾਂ ਮਾੜੇ ਕਰਮ ਜੁੜੇ ਹੋਏ ਨੇ, ਸਾਰੇ ਆਪਣੇ ਆਪਣੇ ਆਪ ਦੇ ਖੁਦ ਹੀ ਬਣਾਏ ਹੁੰਦੇ ਨੇ। ਜੋ ਵੀ ਆਪਣੀ ਅੱਜ ਦੀ ਜ਼ਿੰਦਗੀ ਆ ਉਹ ਆਪਾਂ ਹੀ ਬਣਾਈ ਆ, ਚਾਹੇ ਉਹ ਵਧੀਆ ਵਾ ਚਾਹੇ ਉਹ ਮਾੜੀ ਆ। ਜੇ ਤੁਹਾਡੇ ਕੋਲੇ ਬਹੁਤ ਪੈਸੇ ਨੇ ਤਾਂ ਵੀ ਉਹ ਤੁਹਾਡੀ ਤੁਸੀਂ ਤੁਸੀਂ ਆਪ ਹੀ ਬਣਾਏ ਨੇ। ਜੇ ਤੁਹਾਡੇ ਸਿਰ ਕਰਜ਼ਾ ਤਾਂ ਉਹ ਵੀ ਤੁਸੀਂ ਆਪ ਹੀ ਬਣਾਇਆ ਵਾ। ਜੇ ਤੁਹਾਡੇ ਚੰਗੇ ਸਰਕਲ, ਚੰਗੇ ਦੋਸਤ ਨੇ ਤਾਂ ਵੀ ਤੁਸੀਂ ਬਣਾਏ ਨੇ, ਜੇ ਮਾੜੇ ਨੇ ਤਾਂ ਤਾਂ ਵੀ ਤੁਸੀਂ ਬਣਾਏ ਨੇ। ਆਪਾਂ ਇਹ 'ਚ ਕਿਸੇ ਨੂੰ ਵੀ ਦੋਸ਼ ਨਹੀਂ ਦੇ ਸਕਦੇ ਆਪਦੀ ਕਿਸਮਤ ਨੂੰ। ਅਕਸਰ ਆਪਾਂ ਕਹਿ ਦਿੰਦੇ ਆ ਕਿ ਮੇਰੀ ਤਾਂ ਕਿਸਮਤ ਹੀ ਇਦਾਂ ਦੀ ਸੀ। ਨਹੀਂ, ਕਿਸਮਤ ਆਪ ਬਣਾਉਣੀ ਪੈਂਦੀ ਆ ਤੇ ਆਪ ਹੀ ਬਣਦੀ ਆ, ਆਪਣੀ ਵਿਚਾਰ ਤੇ ਹੀ ਬਣਦੀ ਆ। ਹੁਣ ਜਿਹੜਾ ਆਪਣਾ ਸਬਕੌਂਸ਼ੀਅਸ ਮਾਈਂਡ ਆ, ਆਪਾਂ ਵੀ ਇੱਕ ਊਰਜਾ ਵਾ, ਪੈਸਾ ਵੀ ਇੱਕ ਐਨਰਜੀ ਆ ਤੇ ਯੂਨੀਵਰਸ ਵੀ ਇੱਕ ਐਨਰਜੀ ਆ। ਜਿਵੇਂ ਕਿ ਚੁੰਬਕ ਆਪਦੇ ਵੱਲ ਨੂੰ ਚੁੰਬਕ ਜਦੋਂ ਤੁਸੀਂ ਕਰੋਗੇ ਨਾ, ਪੋਜ਼ਿਟਿਵ ਤੇ ਨੈਗੇਟਿਵ ਚੁੰਬਕ 'ਚ ਦੋ ਪਾਵਰਾਂ ਹੁੰਦੀਆਂ ਨੇ, ਉਦਾਂ ਹੀ ਆਪਣੇ ਦਿਮਾਗ 'ਚ ਵੀ ਪੋਜ਼ਿਟਿਵ ਅਤੇ ਨੈਗੇਟਿਵ ਪਾਵਰ ਆ ਸਬਕੌਂਸ਼ੀਅਸ ਮਾਈਂਡ ਦੇ ਵਿੱਚ। ਹੁਣ ਜੇ ਤੁਸੀਂ ਇਹਦੇ ਵਿੱਚ ਚੰਗੇ ਵਿਚਾਰ ਸੋਚੋਗੇ ਤਾਂ ਇਹਨੇ ਚੰਗੇ ਵਿਚਾਰ ਆਕਰਸ਼ਿਤ ਕਰਨੇ ਆਪਦੇ ਵੱਲ ਨੂੰ, ਜੇ ਤੁਸੀਂ ਮਾੜੇ ਵਿਚਾਰ ਸੋਚੋਗੇ ਤਾਂ ਇਹਨੇ ਮਾੜੇ ਵਿਚਾਰ ਹੀ ਆਕਰਸ਼ਿਤ ਕਰਨੇ ਆਪਦੇ ਵੱਲ ਨੂੰ।
ਹੁਣ ਤੁਸੀਂ ਪੈਸੇ ਨੂੰ ਆਕਰਸ਼ਿਤ ਕਰਨਾ ਵਾ ਤਾਂ ਤੁਸੀਂ ਪੈਸੇ ਬਾਰੇ ਚੰਗਾ ਹੀ ਸੋਚਣਾ ਕਿ ਮੇਰੇ ਕੋਲੇ ਪੈਸਾ ਬਹੁਤ ਆ, ਪਰਮਾਤਮਾ ਦਾ ਸ਼ੁਕਰ ਕਰਨਾ, ਜਿਹਨੂੰ ਕਿ ਇਹ ਕਿਤਾਬ ਗ੍ਰੈਟੀਟਿਊਡ ਕਹਿੰਦੀ ਆ ਕਿ ਤੁਸੀਂ ਗ੍ਰੈਟੀਟਿਊਡ ਕਰੋ। ਗ੍ਰੈਟੀਟਿਊਡ ਦਾ ਮਤਲਬ ਕੀ ਹੈ ਕਿ ਤੁਸੀਂ ਸ਼ੁਕਰ ਸ਼ੁਕਰ ਕਰਨਾ ਹੈ ਪਰਮਾਤਮਾ ਦਾ ਕਿ ਪੈਸਾ ਇੱਕ ਐਨਰਜੀ ਆ। ਪੈਸਾ ਜਦੋਂ ਤੁਹਾਡੇ ਕੋਲ ਆਇਆ ਸੀ ਜ਼ਿੰਦਗੀ 'ਚ, ਕਦੇ ਤਾਂ ਆਇਆ ਸੀ ਨਾ, ਜੇ ਅੱਜ ਨਹੀਂ ਹੈਗਾ, ਕਦੇ ਜਦੋਂ ਦਾ ਆਪਣਾ ਜਨਮ ਹੋਇਆ ਆਪਾਂ ਪੜ੍ਹਾ ਪੜ੍ਹੇ ਵੀ ਆ, ਆਪਾਂ ਨੂੰ ਰੋਟੀ ਪਾਣੀ ਵੀ ਮਿਲਿਆ ਵਾ, ਆਪਾਂ ਨੂੰ ਗੱਡੀ 'ਚ ਤੇਲ ਪਾਉਣ ਨੂੰ ਵੀ ਪੈਸੇ ਮਿਲੇ ਨੇ, ਕਿਵੇਂ ਨਾ ਕਿਵੇਂ ਪੈਸਾ ਜ਼ਿੰਦਗੀ 'ਚ ਆਇਆ ਤਾਂ ਹੈਗਾ ਨਾ, ਪਰ ਕਦੇ ਉਹਦਾ ਸ਼ੁਕਰ ਨਹੀਂ ਨਾ ਕਰਿਆ। ਹਮੇਸ਼ਾ ਬਸ ਆਇਆ ਤੇ ਆਪਾਂ ਨੂੰ ਘੱਟ ਹੀ ਲੱਗਿਆ ਵੀ ਯਾਰ ਘੱਟ ਆ, ਜਿੰਨਾ ਮੈਨੂੰ ਲੋੜ ਆ ਉਨਾ ਨਹੀਂ ਆ ਰਿਹਾ ਹੈਗਾ, ਜਿੰਨਾ ਮੈਨੂੰ ਲੋੜ ਆ ਆਹ ਚੀਜ਼ ਮੇਰੀ ਪੂਰੀ ਨਹੀਂ ਹੋ ਰਹੀਗੀ। ਹਾਲਾਂਕਿ ਜੋ ਪਰਮਾਤਮਾ ਨੇ ਆਪ ਨੂੰ ਦਿੱਤਾ ਪਹਿਲਾਂ ਆਪਾਂ ਉਹਦਾ ਕਦੇ ਸ਼ੁਕਰ ਕਰਿਆ? ਸ਼ੁਕਰ ਕਰਾਂਗੇ ਤਾਂ ਹੀ ਤਾਂ ਆਪਾਂ ਨੂੰ ਅਗਲੀ ਚੀਜ਼ ਮਿਲੂਗੀ। ਇਸ ਕਰਕੇ ਸਭ ਤੋਂ ਪਹਿਲਾਂ ਤਾਂ ਸ਼ੁਕਰ ਹੀ ਕਹਿਣਾ ਸਿੱਖੋ ਵੀ ਸ਼ੁਕਰ ਜਦੋਂ ਤੁਸੀਂ ਕਰਨ ਲੱਗ ਜਾਓਗੇ ਨਾ, ਉਦੋਂ ਪਰਮਾਤਮਾ ਨੇ ਤੁਹਾਨੂੰ ਹੋਰ ਗੱਫੇ ਦੇਣੇ ਆ। ਇਹੀ ਮੇਰੇ ਨਾਲ ਹੋਇਆ ਵਾ, ਜਿੰਨਾ ਵੀ ਟਾਈਮ ਮੈਂ ਸ਼ੁਕਰ ਕਰਿਆ, ਹਰ ਇੱਕ ਚੀਜ਼ ਦਾ ਸ਼ੁਕਰ ਕਰਿਆ। ਚਲੋ ਗਾਂਹ ਆਪਾਂ ਇਹਦੀ ਇੱਕ ਸੀਰੀਜ਼ ਬਣਾਵਾਂਗੇ ਕਿ ਕਿਵੇਂ ਹੈਲਥ ਵਿੱਚ, ਪੈਸੇ 'ਚ, ਆਪਣੇ ਰਿਸ਼ਤਿਆਂ ਦੇ ਵਿੱਚ ਆਪਾਂ ਕਿਵੇਂ ਸਟਰੋਂਗ ਹੋ ਕੇ ਰਹਿਣਾ ਤੇ ਕਿਵੇਂ ਆਪਾਂ ਆਪਣੀ ਲਾਈਫ ਨੂੰ ਵਧੀਆ ਤਰੀਕੇ ਨਾਲ ਇੰਜੋਏ ਕਰਨਾ ਵਾ। ਸੋ ਇਹ ਆਪਾਂ ਅੱਗੇ ਅਗਲੀ ਵੀਡੀਓ 'ਚ ਵੀ ਗੱਲ ਕਰਾਂਗੇ, ਕਿਉਂਕਿ ਵੀਡੀਓ ਕਾਫੀ ਲੰਮੀ ਹੋ ਜਾਣੀ ਆ। ਅੱਜ ਦਾ ਟੌਪਿਕ ਤਾਂ ਸਿਰਫ ਇਹੀ ਆ ਕਿ ਚਲੋ ਜੇ ਪੈਸੇ ਵਾਲੀ ਪ੍ਰੋਬਲਮ ਆ ਤਾਂ ਤੁਸੀਂ ਸਭ ਤੋਂ ਪਹਿਲਾਂ ਪੈਸੇ ਬਾਰੇ ਸੋਚਣਾ ਮਾੜਾ ਬੰਦ ਕਰੋ, ਚੰਗਾ ਸੋਚੋ ਕਿ ਪੈਸਾ ਹੈਗਾ, thank you ਪ੍ਰਮਾਤਮਾ, thank you universe. ਤੁਸੀਂ ਜਿਹੜੇ ਵੀ ਪ੍ਰਮਾਤਮਾ ਨੂੰ ਮੰਨਦੇ ਹੋ, ਸਿੱਖ ਹੋ, ਹਿੰਦੂ ਹੋ ਜਾਂ ਫਿਰ ਈਸਾਈ ਧਰਮ, ਮੇਰੇ ਵੀਰ ਜੋ ਵੀ ਨੇ ਸਾਰੇ ਆਪਣੇ ਹਿਸਾਬ ਨਾਲ ਆਪਣੇ ਆਪਣੇ ਧਰਮ ਦੇ ਵਿੱਚ ਆਪਣੇ ਧਰਮ ਦੇ ਹਿਸਾਬ ਨਾਲ ਤੁਸੀਂ ਸ਼ੁਕਰ ਕਰ ਸਕਦੇ ਹੋ ਉਸ ਪਰਮਾਤਮਾ ਨੂੰ ਕਿ ਪਰਮਾਤਮਾ ਤੁਹਾਡਾ ਸ਼ੁਕਰ ਹੈ ਕਿ ਤੁਸੀਂ ਮੇਰੀ ਜ਼ਿੰਦਗੀ ਦੇ ਵਿੱਚ ਬਹੁਤ ਪੈਸਾ ਦਿੱਤਾ ਆ। ਪੈਸੇ ਨੂੰ ਮੰਨੋ ਕਿ ਹਾਂ ਜ਼ਿੰਦਗੀ 'ਚ ਆਇਆ ਸੀ, ਉਹਦਾ ਸ਼ੁਕਰ ਕਰਨਾ ਸ਼ੁਰੂ ਕਰ ਦਿਓ। ਜਿੱਦਣ ਤੁਸੀਂ ਪੈਸੇ ਦਾ ਸ਼ੁਕਰ ਕਰਨਾ ਸ਼ੁਰੂ ਕਰ ਦੋਗੇ ਨਾ ਵੀ ਜੋ ਵੀ ਤੁਹਾਡੇ ਕੋਲ ਪੈਸਾ ਆਇਆ, ਥੋੜ੍ਹਾ ਆ ਚਾਹੇ ਬਹੁਤ, ਤੁਸੀਂ ਦੇਖੋਗੇ ਕਿ ਤੁਹਾਡੇ ਰਸਤੇ ਕਿਵੇਂ ਕਿਵੇਂ ਖੁੱਲ੍ਹਦੇ ਆ, ਪੈਸਾ ਤੁਹਾਡੀ ਜ਼ਿੰਦਗੀ ਦੇ ਵਿੱਚ ਕਿਵੇਂ ਆਉਂਦਾ, ਕਿਹੜੇ ਕਿਹੜੇ ਰਸਤਿਆਂ ਦੁਆਰਾ ਆਊਗਾ। ਯੂਨੀਵਰਸ ਤੁਹਾਨੂੰ ਸੰਕੇਤ ਦਿੰਦਾ ਕਿ ਉਹ ਪੈਸਾ ਤੁਹਾਡੇ ਕੋਲ ਕਿਵੇਂ ਆਉਣਾ, ਭਲਾ ਚਾਹੇ ਤੁਸੀਂ ਕੰਮ ਘੱਟ ਕਰਦੇ ਹੋ ਚਾਹੇ ਵੱਧ ਕਰਦੇ ਹੋ, ਪਰ ਤੁਹਾਡੀ ਜ਼ਿੰਦਗੀ ਦੇ ਵਿੱਚ ਪੈਸਾ ਆਊਗਾ ਕਿਵੇਂ ਉਹ ਤੁਸੀਂ ਖੁਦ ਨੋਟ ਕਰਿਓ। ਤੁਹਾਡੇ ਮੂਹਰੇ ਰਾਹ ਬਣਨਗੇ ਇੱਦਾਂ ਦੇ ਕਿ ਉਹ ਰਾਹ ਤੁਹਾਨੂੰ ਉਹ ਪੈਸੇ ਤੱਕ ਲੈ ਜਾਣਗੇ, ਤੁਹਾਨੂੰ ਕੋਈ ਇੱਦਾਂ ਦੀ ਅਪਰਚੂਨਿਟੀ ਮਿਲ ਜੂਗੀ ਕਿ ਜਿਹੜਾ ਤੁਹਾਡਾ ਤੁਹਾਡੇ ਉਹ ਗੋਲ ਤੱਕ ਤੁਹਾਨੂੰ ਉਹ ਲੈ ਜੂਗੀ। ਸੋ ਉਹ ਚੀਜ਼ ਨੂੰ ਆਪਾਂ ਕਹਿੰਦੇ ਆ ਕਿ ਜੇ ਤੁਸੀਂ ਇਸ ਤਰੀਕੇ ਦੇ ਨਾਲ ਚੱਲੋਗੇ ਤਾਂ ਲਾਈਫ ਦੇ ਵਿੱਚ ਵਾਕਈ ਹੀ ਬਹੁਤ ਕੁਝ ਅੱਗੇ ਹੋਊਗਾ, ਪੋਜ਼ੀਟਿਵ ਹੋਊਗਾ। ਤੇ ਬਾਕੀ ਆਪਾਂ ਇਹਦੇ ਬਾਰੇ ਡਿਟੇਲ 'ਚ ਵੀ ਗੱਲ ਕਰਾਂਗੇ ਹੋਰ ਵੀ, ਤੇ ਰੀਲਾਂ ਵੀ ਆਪਾਂ ਪਾਵਾਂਗੇ ਤੇ ਸ਼ਾਰਟਸ ਵੀਡੀਓ ਆਪਣੇ YouTube channel ਤੇ ਆਉਂਦੀਆਂ ਰਹਿਣਗੀਆਂ। ਤੇ ਮੋਟੀਵੇਟ ਹੋ ਕੇ ਰਹਿਣਾ ਜ਼ਿੰਦਗੀ ਦੇ ਵਿੱਚ। ਜਿੰਨਾ ਵੀ ਜ਼ਿੰਦਗੀ ਦੇ ਵਿੱਚ ਮੇਰਾ ਚਾਰ ਪੰਜ ਸਾਲਾਂ ਦਾ ਐਕਸਪੀਰੀਅੰਸ ਰਿਹਾ ਵਾ, ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗਾ ਤੇ ਨਾਲ ਹੋਰ ਵੀ ਜੋ ਵੀ ਜ਼ਿੰਦਗੀ 'ਚ ਮੈਜਿਕ ਹੋਣਗੇ ਉਹ ਵੀ ਆਪਾਂ ਕਰਾਂਗੇ।
ਤੇ ਤੁਸੀਂ ਬਾਕੀ ਵੀਡੀਓ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਅੱਜ ਦੇ ਟਾਈਮ ਦੇ ਵਿੱਚ ਕਿੱਦਾਂ ਦੀ ਪ੍ਰੋਬਲਮ ਦੇ ਵਿੱਚ ਫਸੇ ਹੋਏ ਹੋ, ਪੈਸੇ ਵਾਲੀ ਚੋਂ ਜਾਂ ਹੈਲਥ ਵਾਲੀ ਵਿੱਚੋਂ ਜਾਂ ਰਿਸ਼ਤਿਆਂ ਦੇ ਵਿੱਚ ਕੋਈ ਪ੍ਰੋਬਲਮ ਆ ਉਹਦੇ ਵਿੱਚ ਫਸੇ ਹੋਏ ਹੋ। ਆਪਾਂ ਪੂਰੀ ਕੋਸ਼ਿਸ਼ ਕਰਾਂਗੇ ਕਿ ਆਪਾਂ ਜਿੰਨਾ ਕੁ ਆਪਾਂ ਨੂੰ ਉਹ ਚੀਜ਼ ਚੋਂ ਆਪਾਂ ਸਿੱਖਿਆ ਤੇ ਉਹਦਾ ਕੀ ਕੀ ਹੱਲ ਹੋ ਸਕਦਾ, ਆਪਾਂ ਉਹਦੇ ਨਾਲ ਤੁਹਾਡੇ ਨਾਲ ਜ਼ਰੂਰ ਡਿਸਕਸ ਕਰਾਂਗੇ। ਤੇ ਬਾਕੀ ਵੀਡੀਓ ਤੁਸੀਂ ਵਧੀਆ ਲੱਗੀ ਤਾਂ ਜ਼ਰੂਰ ਸ਼ੇਅਰ ਕਰ ਦਿਓ ਆਪਣੇ ਉਹਨਾਂ ਦੋਸਤਾਂ ਨਾਲ ਜਿਹੜੇ ਕਿ ਡੀਮੋਟੀਵੇਟ ਨੇ ਜਾਂ ਪੈਸੇ ਦੀ ਪ੍ਰੋਬਲਮ ਵਿੱਚ ਫਸੇ ਹੋਏ ਨੇ। ਤੇ ਆਪਾਂ ਇਹਦੇ ਦਾ ਸੀਕ੍ਰੇਟ ਦੇ ਵੀ ਸਾਰੇ ਚੈਪਟਰ ਬਾਈ ਚੈਪਟਰ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ ਕਿਸ ਚੈਪਟਰ 'ਚ ਕਿਹੜੀ ਗੱਲ ਆ, ਕਿਸ ਚੈਪਟਰ ਦੇ ਵਿੱਚ ਕਿਹੜੀ ਗੱਲ ਆ। ਬਾਕੀ ਵੀ ਪੋਜ਼ਿਟਿਵ ਰਹਿਣਾ, ਖੁਸ਼ ਰਹਿਣਾ ਹਮੇਸ਼ਾ ਹੀ ਇਹ ਗੁਰੂ ਮੰਤਰ ਵਾ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵਿੱਚ ਦੋਸਤੋ, ਧੰਨਵਾਦ।